ਤੇ ਇੱਥੇ ਪਾਣੀ ਬਹੁਤ ਮਾੜਾ ਆਉਂਦਾ, ਪੀਣ ਵਾਲਾ, ਰੇਤਾ ਆਉਂਦੀ ਹੈ।
ਹਾਂਜੀ, ਚੱਲਣ ਬਾਹਰ ਲੱਗੇ ਬਹਿਣ।
ਉਹ ਮਹਾਰਾਜ ਜੀ, ਉਹ ਮਹਾਰਾਜ ਜੀ, ਹੱਲ ਕਰਾਓ, ਗਰੀਬ ਏਰੀਆ ਸਾਡੇ ਭਰਾ।
ਹਾਂਜੀ।
ਉਹ ਮਾੜਾ ਜਿਹਾ ਨਹੀਂ, ਬੀਬੀਆਂ ਮੇਰੇ ਕੋਲ ਖੜੀਆਂ, ਕਹਿੰਦੀਆਂ ਰੇਤਾ ਪੀਂਦੀਆਂ ਅਸੀਂ। ਜੇ ਆਪਣੀ ਉਹ ਪੈਪ ਬਦਲਾਓ, ਬੰਦੇ ਲਾਓ ਜੀ, ਮੈਨੂੰ ਕਰਾ ਕੇ ਦਿਓ। 1 ਤਰੀਕ ਤੋਂ ਪਹਿਲਾਂ ਹੋਣਾ ਚਾਹੀਦਾ, 1 ਤਰੀਕ ਤੋਂ ਪਹਿਲਾਂ ਕਰਕੇ ਦਿਓ। ਮੈਂ ਇਹਨਾਂ ਨੂੰ ਟੈਲੀਫੋਨ ਤੇ ਪੁੱਛਣਾ। ਹਾਂ ਹਾਂ, ਬਿਲਕੁਲ ਬਿਲਕੁਲ। ਬੰਦੇ ਲਾਓ, ਟੀਮ ਮੰਗਾਓ ਕੋਈ, ਜਿੰਨੇ ਪੈਸੇ ਲੱਗਣਗੇ ਮੈਨੂੰ ਦੱਸੋ, ਮੈਂ
ਸੂਬੇਦਾਰ ਜੀ ਦਾ ਕਹਿ ਦਿਓ।
ਉਹ ਕੰਮ ਕਰਾਉਣ ਮੈਂ
ਕਰਵਾ ਲਓ, ਮਿਹਰਬਾਨੀ।
ਔਰ ਉੱਥੇ ਹੋਰ ਬਹੁਤ ਵਧੀਆ ਕੰਮ ਪੰਜਾਬ ਸਰਕਾਰ ਨੇ ਕੀਤਾ ਆ ਵੀ ਜਿੰਨਾ ਖਰਚਾ ਹੋਣਾ ਆ, ਪੰਜਾਬ ਸਰਕਾਰ ਉਹ ਖਰਚਾ ਦਿੰਦੀ ਆ। ਇਹ ਤੋਂ ਵੱਡਾ ਕੰਮ ਸਾਡੇ ਲਈ ਹੋਰ ਕੀ ਲੋਕ ਭਲਾਈ ਦਾ ਹੋ ਸਕਦਾ ਹੈ? ਕੋਈ ਸਾਨੂੰ ਫਿਕਰ ਨਹੀਂ, ਕਿਸੇ ਵੇਲੇ ਮਿਸ ਹੈਪਨਿੰਗ ਹੋ ਜਾਵੇ, ਪੰਜਾਬ ਸਰਕਾਰ ਤੁਹਾਡੇ ਦੁਆਰ ਵਿੱਚ ਖੜੀ ਆ, ਚੱਕ ਕੇ ਲੈ ਕੇ ਜਾਊਗੀ ਗੱਡੀ ਵਿੱਚ ਪਾ ਕੇ, ਉੱਥੇ ਸਾਰਾ ਖਰਚਾ ਉੱਥੇ ਕਰੂਗੀ। ਜਿਸ ਵੇਲੇ ਇਦਾਂ ਦੀਆਂ ਉਪਲਬਧੀਆਂ ਸਰਕਾਰ ਦੀਆਂ ਆਪਾਂ ਦੇਖਦੇ ਹਾਂ, ਕਿਉਂਕਿ ਹੁਣ ਸਾਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ। ਜੋ ਸਾਡੇ ਵਲੰਟੀਅਰ ਵਾ, ਹਰ ਵੇਲੇ ਪਿੰਡਾਂ ਵਿੱਚ ਬੈਠੇ ਆ, ਸ਼ਹਿਰਾਂ ਵਿੱਚ ਬੈਠੇ ਆ, ਕੋਈ ਵੀ ਕੰਮ ਹੋਵੇ ਅਸੀਂ ਪਹਿਲ ਦੇ ਆਧਾਰ ਤੇ ਆਪ ਆ ਕੇ ਕਰਾਈਦਾ ਕੰਮ, ਆਪ ਕੋਲ ਜਾਈਦਾ, ਕਿਉਂਕਿ ਇਹ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਾਉਂਦੀ ਆ। ਪਿਛਲੀਆਂ ਸਰਕਾਰਾਂ ਆਪਾਂ ਦੇਖਿਆ ਹੀ ਆ, ਕਈ ਵੇਲੇ ਦਫ਼ਤਰਾਂ ਵਿੱਚ ਜਾਣਾ ਪੈਂਦਾ ਸੀਗਾ, ਕੰਮ ਨਹੀਂ ਹੁੰਦਾ ਸੀਗਾ, ਪਰ ਪੰਜਾਬ ਸਰਕਾਰ ਦੇ ਐਸਾ ਵਿਵਸਥਾ ਕੀਤੀ ਹੋਈ ਆ, ਘਰ ਘਰ ਜਾ ਕੇ ਕੰਮ ਕਰਾਉਣ ਦੀ ਵਿਵਸਥਾ ਇੱਥੇ ਵੀ ਹੋ ਜਾਣੀ ਆ। ਦਿੱਲੀ ਵਿੱਚ ਆਪਾਂ ਜੇਕਰ ਗੱਲ ਕਰਦੇ ਆ, ਨੰਬਰ ਦਿੱਤਾ ਆ, ਡਾਇਲ ਕਰਦੇ ਆ, ਅਫਸਰ ਘਰ ਆ ਕੇ ਕੰਮ ਕਰਦੇ ਆ। ਉਹ ਆਪਾਂ ਸਾਰੇ ਹੀ ਸਰਕਾਰ ਦਾ ਹਿੱਸਾ ਬਣੀਏ ਔਰ ਜੋ ਪਹਿਲੀ ਤਰੀਕ ਨੂੰ ਇੱਕ ਇੱਕ ਵੋਟ pawan kumar tinu ਜੀ ਨੂੰ ਪਾ ਕੇ ਇਹਨਾਂ ਨੂੰ ਕਾਮਯਾਬ ਕਰਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਜਿੱਥੇ ਕਿ ਸਾਡੇ ਮੁੱਦੇ ਜ਼ੋਰ ਸ਼ੋਰ ਨਾਲ ਉਠਾ ਸਕਣ। ਕਿਉਂਕਿ ਹੋਰ ਇੱਕ ਜਿਹੜੀ ਵੱਡੀ ਗੱਲ ਹੈ, ਜਿਹੜੀ ਬੀਜੇਪੀ ਦੀ ਸਰਕਾਰ ਵਾ, ਉਹਨੇ ਫੰਡ ਰੋਕੇ ਹੋਏ ਆ ਸਾਡੇ। ਜਿਸ ਵੇਲੇ ਸਾਡੇ 13 ਐਮਪੀ ਜਾ ਕੇ ਸੈਂਟਰ ਵਿੱਚ ਬੈਠੇ ਹੋਣਗੇ, ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣਗੇ, ਫਿਰ ਕਿਸੇ ਮੋਦੀ ਦੀ ਮਜਾਲ ਨਹੀਂ ਕਿ ਸਾਡਾ ਪੈਸਾ ਰੋਕ ਸਕਣ, ਕਿਉਂਕਿ ਆਪ ਆਪਾਂ ਪੈਸਾ ਲੈ ਕੇ ਆਉਣਗੇ ਸਾਡੇ ਐਮਪੀ, ਉਹੀ ਪੰਜਾਬ ਦੇ ਵਿੱਚ ਖਰਚ ਹੋਊਗਾ, ਸਾਰੀ ਡਿਵੈਲਪਮੈਂਟ ਬੜੇ ਆਰਾਮ ਨਾਲ ਹੋਊਗੀ। ਆਓ ਸਾਰੇ ਇਕੱਠੇ ਹੋ ਕੇ ਜਿੱਥੇ ਜਿੱਥੇ ਕੋਈ ਰਿਸ਼ਤੇਦਾਰੀਆਂ ਆ, ਭੈਣ ਭਰਾ ਆ, ਸੱਜਣ ਮਿੱਤਰ ਵਾ, ਸਾਰੇ ਨੂੰ ਦੱਸੀਏ ਕਿ ਪੰਜਾਬ ਸਰਕਾਰ ਜਿਹੜੀ ਆ 2 ਸਾਲ ਬੀਤੇ ਆ, 3 ਸਾਲ ਦਾ ਸਮਾਂ ਸਾਡੇ ਕੋਲ ਬਹੁਤ ਵੱਡਾ ਪਿਆ ਆ।
ਜਿੰਨੇ ਵੀ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ, ਤੁਹਾਡੇ ਵਿੱਚ ਆ ਕੇ ਕਰਾਵਾਂਗੇ, ਤੁਹਾਡੇ ਨਾਲ ਰਹਾਂਗੇ ਔਰ ਸਾਰੇ ਹਿੱਸਾ ਬਣੀਏ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ pawan kumar tinu ਜੀ ਨੂੰ ਕਾਮਯਾਬ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਾਂ ਸਾਰੇ ਸਾਥੀ ਜਾਣਦੇ ਹਾਂ ਕਿ ਦੂਜੇ ਪਾਸੇ ਉਹ ਉਮੀਦਵਾਰ ਆ ਜਿਹਦਾ ਨਾਂ ਚੰਨੀ ਆ, ਸਾਰੇ ਆਪਾਂ ਸੁਣਦੇ ਆ, ਪਰ ਉਸ ਬੰਦੇ ਨੇ ਜਿਹੜੀਆਂ ਵਧੀਕੀਆਂ ਕੀਤੀਆਂ ਜਦੋਂ ਮੰਤਰੀ ਸੀ, ਬੜਾ ਰੌਲਾ ਪੈਂਦਾ ਰਿਹਾ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਈ ਸਾਲਾਂ ਤੋਂ ਜਿਹੜੀਆਂ ITI ਸੀਗੀਆਂ, ਭੋਗਪੁਰ ਦੀ IT ਦੀ ਗੱਲ ਕਰਾਂ ਤਾਂ ਉਹ ਇਹਦੇ ਲਵਾਰਸ ਬਿਲਡਿੰਗਾਂ ਦੇ ਵਿੱਚ ਤੁਰੀ ਫਿਰਦੀ ਸੀ। ਕਦੀ ਉਹਨੂੰ ਕਿਸੇ ਬਿਲਡਿੰਗ 'ਚ ਲੈ ਕੇ ਜਾਣਾ ਪੈਂਦਾ ਸੀ, ਕਦੀ ਕਿਸੇ ਬਿਲਡਿੰਗ 'ਚ ਲੈ ਕੇ ਜਾਣਾ ਪੈਂਦਾ ਸੀ ਕਿਰਾਏ 'ਤੇ। ਔਰ ਇਹ ਮਾਨਯੋਗ ਸ਼੍ਰੀ pawan kumar tinu ਜੀ ਦੀ ਦੇਣ ਸੀ ਕਿ ਇਹਨਾਂ ਨੇ ਉਪਰਾਲਾ ਕੀਤਾ, ਜ਼ਮੀਨ ਦਾ ਪ੍ਰਬੰਧ ਕਰਾਇਆ ਔਰ ਪੱਕੇ ਤੌਰ ਤੇ ਜਿਹੜੀ ITI ਆ ਬਣੀ ਆ ਆਪਣੇ ਮੋਗੇ ਪਿੰਡ ਦੇ ਵਿੱਚ, ਆਪਾਂ ਜਾਣਦੇ ਸਾਰੇ ਬੱਚੇ ਸਾਰੇ ਜਾਂਦੇ ਆ ਆਪਣੇ। ਇਸੇ ਤਰ੍ਹਾਂ ਜਿਹੜਾ ਹਸਪਤਾਲ ਵੀ ਬਣਵਾਇਆ। ਔਰ ਦੂਸਰੇ ਪਾਸੇ ਮੈਂ ਚੰਨੀ ਦੀ ਗੱਲ ਕਰਨ ਲੱਗਾ ਸੀ ਕਿ ਆਦਮਪੁਰ 'ਚ ਵੀ ਬਹੁਤ ਵੱਡੀ ITI ਬਣਾਈ ਮਾਨਯੋਗ ਸ਼੍ਰੀ ਪਵਨ ਟੀਨੂ ਜੀ ਨੇ। ਔਰ ਇਹ ਜਦੋਂ ਚੰਨੀ ਮਿਨਿਸਟਰ ਸੀਗਾ ਇਹਦਾ ਟੈਕਨੀਕਲ ਐਜੂਕੇਸ਼ਨ ਦਾ, ਔਰ ਇਹਨੇ ਦੋਨੇ ਹੀ ਜਿਹੜੀਆਂ ਇਹ ITI ਆ ਬੰਦ ਕਰ ਦਿੱਤੀਆਂ ਸੀਗੀਆਂ, ਜਿਹਦੇ ਸੰਬੰਧ ਦੇ ਵਿੱਚ ਵੀ ਪਵਨ ਟੀਨੂ ਜੀ ਵਿਧਾਨ ਸਭਾ ਦੇ ਵਿੱਚ ਗੱਲ ਕਰਦੇ ਰਹੇ, ਬੜੇ ਜ਼ੋਰ ਸ਼ੋਰ ਦੇ ਨਾਲ ਮਸਲੇ ਨੂੰ ਉਠਾਉਂਦੇ ਰਹੇ, ਪਰ ਉਹਨਾਂ ਨੇ ਉਹਦੇ ਕੰਨ ਤੇ ਜੂੰ ਨਹੀਂ ਸੀ ਸਰਕੀ। ਅੱਜ ਉਹ ਸਾਡੇ ਕੋਲ ਵੋਟਾਂ ਮੰਗਣ ਲਈ ਆਉਂਦੇ ਆ, ਸੋ ਆਪਾਂ ਸਾਰਿਆਂ ਨੂੰ ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ, ਕਿਉਂਕਿ ਦੂਜੀ ਗੱਲ ਉਹ ਲੋਕਲ ਹੈ ਹੀ ਨਹੀਂਗੇ, ਇੱਥੋਂ 150 ਕਿਲੋਮੀਟਰ ਦੂਰ ਤੋਂ ਚੱਲ ਕੇ ਆਉਂਦੇ ਆ। ਔਰ ਮੈਂ ਤੁਹਾਨੂੰ ਪੂਰੇ ਦਾਅਵੇ ਦੇ ਨਾਲ, ਵਿਸ਼ਵਾਸ ਦੇ ਨਾਲ ਕਹਿੰਦਾ ਕਿ 1 ਜੂਨ ਸ਼ਾਮ ਨੂੰ ਵੋਟਾਂ ਪੈਣ ਦੀ ਦੇਰ, ਦੇਖਿਓ ਗੱਡੀਆਂ ਕਿੱਦਾਂ ਘਰਾਂ ਨੂੰ ਮੁੜਦੀਆਂ, ਕਿਉਂਕਿ ਆਮ ਇਨਸਾਨ ਦੀ ਫਿਤਰਤ ਹੁੰਦੀ ਹੈ, ਹਰੇਕ ਆਦਮੀ ਆਪਣਾ ਕੰਮ ਨਿਪਟਾ ਕੇ ਘਰ ਨੂੰ ਜਾਂਦਾ ਆਪਣੇ ਨੂੰ। ਸੋ ਉਹਨੇ ਵੀ ਉਸੇ ਦਿਨ ਜਿਹੜਾ 150 ਕਿਲੋਮੀਟਰ ਦੂਰ ਚਲੇ ਜਾਣਾ। ਪਵਨ ਟੀਨੂ ਜੀ ਜਿਹੜੇ ਸਾਡੇ ਆਪਣੇ ਪਰਿਵਾਰਾਂ ਦੇ ਮੈਂਬਰ ਆ, ਸਾਡੇ ਵਿਚਕਾਰ ਵਿਚਰਦੇ ਆ, ਸੋ ਜਲੰਧਰ ਤੋਂ ਹੀ ਆ। ਸੋ ਆਪਾਂ ਨੇ ਇਹਨਾਂ ਨੂੰ ਕਾਮਯਾਬ ਕਰਾਂਗੇ ਤੇ ਜਦੋਂ ਮਰਜ਼ੀ ਆਪਾਂ ਇਹਨਾਂ ਕੋਲੋਂ ਜਾ ਕੇ ਕੰਮ ਕਰਵਾ ਸਕਾਂਗੇ। ਮਾਨਯੋਗ ਸ਼੍ਰੀ pawan kumar tinu ਜੀ ਦਾ ਗਲਾ ਵੀ ਖਰਾਬ ਆ, ਕਿਉਂਕਿ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ। ਸੋ ਹੁਣ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਨਾਲ ਹਾਜ਼ਰੀ ਲਾਉਣ ਮਾਨਯੋਗ ਸ਼੍ਰੀ pawan kumar tinu ਜੀ, ਉਮੀਦਵਾਰ ਲੋਕ ਸਭਾ ਹਲਕਾ ਜਲੰਧਰ, ਬਹੁਤ ਹੀ ਨੇਕਦਿਲ ਇਨਸਾਨ, ਬੇਦਾਗ ਸ਼ਖਸੀਅਤ। ਔਰ ਦੂਜੇ ਪਾਸੇ ਪਾਰਟੀ ਵੀ ਜਿਹੜੀ ਆਮ ਆਦਮੀ ਪਾਰਟੀ, ਉਹਦੀ ਵੀ ਸੋਚ ਇਹੀ ਆ ਕਿ ਇਮਾਨਦਾਰ ਰਾਜਨੀਤੀ ਜਿਹੜੀ ਆ ਉਹ ਸਥਾਪਿਤ ਹੋਵੇ। ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ ਕਿ ਫਲਾਨਿਆਂ ਦਾ ਰਾਜ, ਫਲਾਨਿਆਂ ਦਾ ਰਾਜ, ਉਸ ਰਾਜ ਨੂੰ ਬੰਦ ਕਰ ਦਿੱਤਾ। ਔਰ ਜੇ ਬੰਦ ਕਰਨ ਦੀ ਵੀ ਗੱਲ ਕਰਾਂ ਤਾਂ ਬੰਦ ਹੋਇਆ ਵੀ ਬਾਬਾ ਸਾਹਿਬ ਦੀ ਦੇਣ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਦੋਂ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀ, ਉਸ ਵੇਲੇ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਸੀ ਕਿ ਅੱਜ ਤੋਂ ਰਾਜਾ ਜਿਹੜਾ ਆ ਉਹ ਰਾਣੀਆਂ ਦੇ ਪੇਟ ਚੋਂ ਜੰਮਣਾ ਬੰਦ ਹੋ ਜਾਊਗਾ। ਸੋ ਇਹੀ ਤੈਅ ਹੋਇਆ, ਸਿੱਧ ਹੋ ਗਿਆ ਪੰਜਾਬ ਦੇ ਵਿੱਚ ਕਿ ਸਧਾਰਨ ਪਰਿਵਾਰਾਂ ਦੇ ਲੜਕੇ ਲੜਕੀਆਂ ਮੰਤਰੀ ਬਣੇ ਆ, ਮੁੱਖ ਮੰਤਰੀ ਬਣੇ ਆ। ਸੋ ਅੱਜ ਵੀ ਆਪਾਂ ਜੇ ਚਾਹੁੰਦੇ ਆ ਕਿ ਇਸੇ ਤਰ੍ਹਾਂ ਦਾ ਆਪਾਂ ਰਾਜਤੰਤਰ ਨੂੰ ਅੱਗੇ ਬਹਾਲ ਰੱਖੀਏ, ਤਾਂ ਇੱਕ ਇੱਕ ਵੋਟ ਜਿਹੜੀ ਆਪਾਂ ਇਹਨੂੰ ਭੁਗਤਾਈਏ ਚੋਣ ਨਿਸ਼ਾਨ ਜਿਹੜਾ ਆਪਣਾ ਝਾੜੂ ਦੇ ਉੱਤੇ। ਸੋ ਜਿੱਥੇ ਜਿੱਥੇ ਵੀ ਆਪਣੇ ਰਿਸ਼ਤੇਦਾਰ ਨਾਤੇ ਹੈਗੇ ਆ ਲੋਕ ਸਭਾ ਹਲਕਾ ਜਲੰਧਰ ਦੇ ਅੰਦਰ, ਉਹਨਾਂ ਸਾਰਿਆਂ ਨੂੰ ਆਪਾਂ ਫੋਨ ਕਰਕੇ ਵੀ ਅਪਰੋਚ ਕਰੀਏ ਤੇ ਝਾੜੂ ਚੋਣ ਨਿਸ਼ਾਨ ਦੇ ਉੱਪਰ ਜਿਹੜਾ ਬਟਨ ਦਬਾ ਕੇ ਆਪਾਂ ਮਾਨਯੋਗ ਸ਼੍ਰੀ pawan kumar tinu ਜੀ ਨੂੰ ਕਾਮਯਾਬ ਕਰੀਏ। ਸੋ ਮੈਂ ਬੇਨਤੀ ਕਰੂੰਗਾ ਮਾਨਯੋਗ ਸ਼੍ਰੀ pawan kumar tinu ਜੀ ਨੂੰ ਕਿ ਤੁਹਾਡੇ ਸਨਮੁਖ ਹੋਣ।
ਸਾਰੀਆਂ ਗੱਲਾਂ ਤੁਹਾਨੂੰ ਸ਼੍ਰੀ ਜੀਤ ਲਾਲ ਭੱਟੀ ਜੀ ਨੇ, ਜਸਦਿਆਲ ਜੀ ਨੇ ਦੱਸ ਦਿੱਤੀਆਂ। ਮੈਂ ਧੰਨਵਾਦ ਕਰਦਾ, ਇੰਨੀ ਗਰਮੀ 'ਚ ਤੁਸੀਂ ਅੱਜ ਇਹ ਮੀਟਿੰਗ ਰੱਖੀ ਹੈ, ਪਰ ਹੁਣ ਕਰੀਏ ਵੀ ਕੀ ਅਸੀਂ? ਇਹ ਵੋਟਾਂ ਰੱਖੀਆਂ ਹੀ ਮੋਦੀ ਨੇ ਇੰਨੀ ਗਰਮੀ 'ਚ। ਤੇ
ਆਸ਼ੀਰਵਾਦ ਦਿਓ।
ਕੋਈ ਨਹੀਂ, 2 ਦਿਨ ਹੋ ਗਿਆ ਹੁਣ, ਤੁਸੀਂ ਡਟ ਕੇ ਵੋਟਾਂ ਪਾਓ। ਦੇਖੋ, ਪਹਿਲਾਂ ਵੀ ਆਪਾਂ ਬੜੇ ਕੰਮ ਕੀਤੇ, ਪਰ 2 ਸਾਲ ਪਹਿਲਾਂ ਚਲੋ ਕੋਈ ਨਹੀਂ, ਉੱਪਰ ਥੱਲੇ ਹੋ ਜਾਂਦੀ ਹੈ, ਪਰ ਆਪਾਂ ਨੂੰ ਹੁਣ ਫੇਰ ਮੌਕਾ ਮਿਲਿਆ। ਆਪਾਂ ਭੋਗਪੁਰ ਦੇ ਕੰਮ ਕਰਾਂਗੇ ਬਹੁਤ ਵਿਕਾਸ ਦੇ। ਬਿਜਲੀ ਤਾਂ ਮੁਫਤ ਕੀਤੀ ਹੈ ਸਰਕਾਰ ਨੇ, ਹੁਣ ਭੈਣਾਂ ਨੂੰ ਅਗਸਤ 'ਚ 1000 ਰੁਪਈਆ ਵੀ ਆ ਜਾਣਾ, 1100, 1100। ਤੇ ਹੋਰ ਵੀ ਹਲੇ ਬਹੁਤ ਕੁਛ ਇਸ ਸਰਕਾਰ ਨੇ ਆਮ ਲੋਕਾਂ ਨੂੰ ਦੇਣਾ। ਇਸ ਸਰਕਾਰ 'ਤੇ ਵਿਸ਼ਵਾਸ ਰੱਖੋ। ਭਗਵੰਤ ਮਾਨ ਜੀ ਆਮ ਪਰਿਵਾਰ ਵਿੱਚੋਂ ਬਣੇ ਆ, ਇਹ ਬਹੁਤ ਗਰੀਬਾਂ ਦੀ ਮਦਦ ਕਰਨਗੇ। ਸਾਰੇ ਕੰਮ ਤੁਹਾਨੂੰ ਭੱਟੀ ਸਾਹਿਬ ਨੇ ਦੱਸੇ ਆ, ਆਪਾਂ ਸਾਰੇ ਕਰਾਵਾਂਗੇ। ਜਿਹੜੇ ਘਰ ਮਾੜੀ ਹਾਲਤ 'ਚ ਆ, ਕੋਈ ਛੱਤਾਂ ਬਦਲਣ ਵਾਲੀਆਂ, ਕੋਈ ਕੰਧਾਂ ਬਦਲਣ ਵਾਲੀਆਂ, ਉਹ ਮੈਂ ਸਾਰੇ ਕਰਾਉਂਗਾ। ਪੈਨਸ਼ਨਾਂ ਵੀ ਲਵਾਵਾਂਗੇ। ਹੋਰ ਜੋ ਤੁਸੀਂ ਹੁਕਮ ਕਰਨਾ ਅਸੀਂ ਕਰਨਾ। ਹੁਣ ਤੁਸੀਂ ਪਤਾ ਵੀ ਮੈਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ। ਹੁਣ ਜਿਹੜਾ ਕਾਂਗਰਸ ਦਾ ਉਮੀਦਵਾਰ ਆ ਉਹਨੂੰ ਤੁਸੀਂ ਜਾਣਦੇ ਭਲਾ? ਉਹ ਹੈ ਹੀ ਨਹੀਂ ਇੱਥੇ ਦਾ, ਉਹ ਹੈਗਾ ਹੀ ਉਹ ਖਰੜ ਦਾ, ਮੋਰਿੰਡੇ ਤੋਂ ਆ। ਇੱਦਾਂ ਦੇ ਬੰਦੇ ਵੋਟਾਂ ਲੈ ਜਾਂਦੇ ਹੁੰਦੇ, ਮੁੜ ਕੇ ਆਉਂਦੇ ਨਹੀਂ ਹੁੰਦੇ। ਆਪਾਂ ਨੂੰ ਤਾਂ ਉਹ ਬੰਦਾ ਚਾਹੀਦਾ ਜਿਹੜਾ ਆਪਣਾ ਕੰਮ ਵੀ ਕਰੇ, ਕਿਤੇ ਮੋਹਰ ਲਵਾਉਣੀ ਪਵੇ, ਕਿਤੇ ਟੈਲੀਫੋਨ ਕਰਾਉਣਾ ਪਵੇ, ਕੰਮ ਕਰਾਵੇ। ਮੈਂ ਤੁਹਾਡੇ 'ਚ ਹਾਜ਼ਰ ਹਾਂ। ਅਤੇ ਸਾਡੇ ਕੈਪਟਨ ਹੰਸਰਾਜ ਜੀ, ਇਹ ਇਸ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਮਿਹਨਤੀ ਲੀਡਰ ਹੈ। ਜਿੰਨੇ ਵੀ ਕੰਮ ਤੁਸੀਂ ਕਹੋਗੇ ਅਸੀਂ ਕਰਾਵਾਂਗੇ। ਜਿੰਨੇ ਵੀ ਕੰਮ ਇਲਾਕੇ ਦੇ, ਕੋਈ ਬਿਜਲੀ ਦੇ, ਕੋਈ ਕਾਰਡਾਂ ਦੇ, ਕੋਈ ਸੜਕਾਂ ਦੇ, ਕੋਈ ਸੀਵਰੇਜ ਦੇ, ਇਹ ਸਾਰੇ ਹੀ ਕਰਾਉਂਦੇ ਆ ਮਨਕੋਟੀਆ ਸਾਹਿਬ ਅਤੇ ਹੰਸਰਾਜ ਜੀ। ਸਾਰੇ ਕੰਮ ਕਰਨ ਦੀ ਤਾਕਤ ਅਸੀਂ ਆਪਣੇ ਸਾਥੀਆਂ ਨੂੰ ਦੇਵਾਂਗੇ। ਤੁਸੀਂ ਇਹਨਾਂ ਕੋਲ ਆਉਣਾ, ਤੁਹਾਡਾ ਕੰਮ ਹੋ ਜਾਣਾ। ਮੇਰੇ ਕੋਲ ਆਓਗੇ, ਮੈਂ ਕਰਾ ਦੂੰਗਾ। ਜਸਦਿਆਲ ਜੀ ਕੋਲ ਜਾਓਗੇ, ਇਹ ਕਰਾ ਦੇਣਗੇ।
ਪਰਮਜੀਤ ਪੰਮਾ ਜੀ ਬੈਠੇ ਆ, ਸਾਰੇ ਹੀ। ਦੇਖੋ, ਹੋਰ ਕਿਸੇ ਨੂੰ ਵੋਟ ਪਾਉਣ ਦਾ ਫਾਇਦਾ ਵੀ ਨਹੀਂ ਗਾ। ਐਵੇਂ ਨਾ ਕਈ ਵਾਰੀ ਬੰਦੇ ਜਜ਼ਬਾਤੀ ਹੋ ਜਾਂਦੇ, ਹੋਰ ਕਿਸੇ ਨੂੰ ਵੋਟ ਪਾਉਣ ਦਾ ਫਾਇਦਾ ਹੀ ਨਹੀਂ, ਉਹਨਾਂ ਨੇ ਕੰਮ ਹੀ ਨਹੀਂ ਕਰਨਾ ਕੋਈ। ਉਹ ਐਵੇਂ ਹੀ ਝੰਡੇ ਲਾਉਂਦੇ ਹਰ ਵਾਰੀ, ਜਿੱਤਣਾ ਹੁੰਦਾ ਨਹੀਂ। ਤਾਂ ਆਪਾਂ ਉਹਨੂੰ ਪਾਈਏ ਜਿਹੜਾ ਸਾਡੇ ਕੰਮ ਕਰਾਵੇ। ਇਹ ਵੋਟਾਂ ਕੰਮ ਕਰਾਉਣ ਲਈ ਹੁੰਦੀਆਂ, ਕੋਈ ਕਿਸੇ ਨਾਲ ਜਿੱਦ ਕੱਢਣ ਲਈ ਥੋੜ੍ਹਾ ਆ ਵੀ ਮੈਂ ਇੰਨੀਆਂ ਵੋਟਾਂ ਲੈ ਲਈਆਂ। ਜਦ ਜਿੱਤਣਾ ਹੀ ਨਹੀਂ ਤੇ ਜ਼ਿਆਦੀਆਂ ਵੋਟਾਂ ਲੈ ਕੇ ਕਰਨਾ ਕੀ ਹੈ? ਗੱਲ ਤਾਂ ਜਿੱਤਣ ਨਾਲ ਹੁੰਦੀ ਹੈ। ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਮੈਂ ਜ਼ਿੰਮੇਵਾਰ ਹਾਂ, ਮੈਂ ਹਾਜ਼ਰ ਹਾਂ, ਤੁਹਾਡੀ ਸੇਵਾ ਕਰਾਂਗੇ ਇਮਾਨਦਾਰੀ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸ਼੍ਰੀ ਗੁਰੂ ਰਵਿਦਾਸ ਨਗਰ ਦੇ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬੇਟੀਆਂ, ਮੇਰੇ ਵੱਡੇ ਵੀਰ, ਬਜ਼ੁਰਗ, ਸਾਰਿਆਂ ਦਾ ਇੱਥੇ ਆਉਣ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਇੱਕ ਸੁਨੇਹੇ ਦੇ ਉੱਤੇ ਆ ਕੇ ਇਸ ਝੁੱਗੀ ਨੂੰ ਚਾਰ ਚੰਨ ਲਾਏ ਆ। ਮੈਂ ਹਮੇਸ਼ਾ ਤੁਹਾਡਾ ਰਿਣੀ ਰਹਾਂਗਾ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਆ ਕਿ ਜਿੰਨੇ ਵੀ ਕੋਈ ਵੀ ਕੰਮ ਆ, ਕਿਸੇ ਦੇ ਅੜਿਓ ਕੰਮ ਆ ਜਾਂ ਕਰਾਉਣੇ ਆ, ਦਾਸ ਤੁਹਾਡੇ ਕੋਲ 24 ਘੰਟੇ ਹਾਜ਼ਰ ਆ। ਮੈਂ ਤੁਹਾਡਾ ਆਇਆਂ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਮੈਂ ਬੜੇ ਹੀ ਅਜੀਜ਼ ਮੇਰੇ ਛੋਟੇ ਵੀਰ pawan kumar tinu ਜੀ, ਜੋ ਕਿ ਪਹਿਲੇ ਵੀ ਉਹ 10 ਸਾਲ ਵਿਧਾਨ ਸਭਾ ਦੇ ਐਮਐਲਏ ਰਹਿ ਚੁੱਕੇ ਹਨ, ਔਰ ਉਹਨਾਂ ਦੇ ਨਾਲ ਮੇਰੇ ਵੱਡੇ ਵੀਰ ਭਾਈ ਸਾਹਿਬ ਜੀਤ ਲਾਲ ਭੱਟੀ ਜੀ, ਹਲਕਾ ਇੰਚਾਰਜ, ਪੰਚ ਸਾਹਿਬ ਡਾਇਰੈਕਟਰ, ਮੇਰੇ ਵੀਰ ਪਰਮਜੀਤ ਪੰਮਾ ਜੀ, ਮਨਕੋਟੀਆ ਜੀ, ਜਸਦਿਆਲ ਜਸ ਜੀ, ਮਦਨ ਲਾਲ ਭਾਜੀ ਜੀ, ਸਾਰੇ ਜਿੰਨੇ ਵੀ ਆਏ ਆ, ਮੈਂ ਇਹਨਾਂ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਜੋ ਵੀ ਵੋਟਾਂ ਹਨ, ਜਿੰਨੀਆਂ ਪਹਿਲੇ ਪਈਆਂ ਸਨ, ਉਸ ਤੋਂ ਜ਼ਿਆਦਾ ਜਗ੍ਹਾ ਵੋਟਾਂ ਜੋ ਆ, ਉਹ ਪਹਿਲੇ ਸਾਰੇ ਭੋਗਪੁਰ ਦੇ ਵਿੱਚੋਂ ਜਿੰਨੇ ਵੀ ਬੂਥ ਸੀਗੇ, ਸਭ ਤੋਂ ਨੰਬਰ 1 ਤੇ ਜਿਹੜਾ ਆ ਇੱਕ ਸੂਬੇਦਾਰ ਹੰਸਰਾਜ ਦੇ ਵਾਰਡ ਦਾ ਬੂਥ ਦਾ ਵੋਟ ਪਈ ਸੀ ਭੋਗਪੁਰ ਦੇ ਵਿੱਚੋਂ ਸਭ ਤੋਂ ਜ਼ਿਆਦਾ। ਹੁਣ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆ ਕਿ ਪੂਰੇ ਭੋਗਪੁਰ ਦੇ ਵਿੱਚੋਂ ਨੰਬਰ 1 ਤੇ ਵੋਟਾਂ ਜਿਹੜੀਆਂ ਬੂਥ ਜਿਹੜਾ ਨੰਬਰ 1 ਤੇ ਰਹੂਗਾ। ਮੈਂ ਆਇਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।